warring ਸਣੇ ਵੱਡੇ ਲੀਡਰਾਂ ਤੇ ਟਿਕਟਾਂ ਦੇ ਲਈ ਕਰੋੜਾਂ ਰੁਪਏ ਲੈਣ ਦੇ ਲਗਾਏ ਸਨ ਇਲਜ਼ਾਮ। ਪਾਰਟੀ 'ਚ ਸਸਪੈਂਡ ਹੋਣ ਤੇ ਵੀ ਨਵਜੋਤ ਕੌਰ ਸਿੱਧੂ ਦੇ ਤੇਵਰ ਬਰਕਰਾਰ। ਰਾਜਾ ਵੜਿੰਗ ਨੂੰ ਪ੍ਰਧਾਨ ਮੰਨਣ ਤੋਂ ਕੀਤਾ ਇਨਕਾਰ। ਕਿਹਾ, ਵੜਿੰਗ ਨੇ ਕਾਂਗਰਸ ਨੂੰ ਦੋ ਹਿੱਸਿਆਂ 'ਚ ਵੰਡਿਆ, ਹੁਣ ਖੁਦ ਚੱਟ ਰਹੇ ਨੇ ਮੁੱਖ ਮੰਤਰੀ ਦੇ ਤਲੇ। ਮਿਸਿਸ ਸਿੱਧੂ ਨੂੰ ਸਸਪੈਂਡ ਕਰਨ ਨੂੰ ਪ੍ਰਤਾਪ bajwa ਨੇ ਦੱਸਿਆ ਵਾਜਬ। ਬੋਲੇ, ਪਾਰਟੀ ਨੇ ਸਹੀ ਸਮੇਂ ਤੇ ਲਿਆ ਸਹੀ ਫੈਸਲਾ। ਨਵਜੋਤ ਕੌਰ ਨੇ ਪਾਰਟੀ ਲੀਡਰਾਂ ਤੇ ਕੱਢੇ ਕਿਸੇ ਹੋਰ ਗੱਲ ਦੀ ਭੜਾਸ। ਕਾਂਗਰਸ 'ਚ ਪਏ ਨਵੇਂ ਕਲੇਸ਼ ਤੇ ਸਾਬਕਾ ਕਾਂਗਰਸੀ ravneet bittu ਨੇ ਲਈ ਚੁਟਕੀ। ਕਿਹਾ, ਪੰਜਾਬ ਦੇ ਵਿੱਚ ਝਾੜੂ ਦੇ ਖਿੰਡਣ ਤੋਂ ਪਹਿਲਾਂ ਹੀ ਖਿੰਡ ਗਈ ਕਾਂਗਰਸ। 2027 ਦੇ ਵਿੱਚ ਗਿੱਦੜਬਾਹਾ ਤੋਂ ਵਿਧਾਨ ਸਭਾ ਦੀ ਚੋਣ ਲੜਨਗੇ sukhbir badal, ਖੁਦ ਕੀਤਾ ਐਲਾਨ। ਹੁਣ ਤੱਕ ਜਲਾਲਾਬਾਦ ਤੋਂ ਬਣਦੇ ਰਹੇ ਨੇ ਵਿਧਾਇਕ। ਲੰਬੀ ਹਲਕਾ ਵੀ ਬਾਦਲ ਪਰਿਵਾਰ ਦੀ ਜੱਦੀ ਸੀਟ। ਵਿਰਸਾ ਸਿੰਘ valtoha ਤੇ ਸਾਬਕਾ ਜਥੇਦਾਰ ਗਿਆਨੀ ਗੁਰਬਚਨ ਸਿੰਘ ਅੱਜ ਹਰਮੰਦਰ ਸਾਹਿਬ ਦੇ ਵਿੱਚ ਕਰਨਗੇ ਸੇਵਾ। ਜੂਠੇ ਬਰਤਨ ਕਰਨਗੇ ਸਾਫ਼, ਸੰਗਤ ਦੇ ਝਾੜਨਗੇ ਜੋੜੇ। ਕੱਲ ਅਕਾਲ ਤਖਤ ਸਾਹਿਬ ਨੇ ਲਗਾਈ ਹੈ ਤਨਖਾਹ। ਲੋਕ ਸਭਾ ਦੇ ਵਿੱਚ ਅੱਜ ਚੋਣ ਸੁਧਾਰਾਂ ਤੇ ਹੋਵੇਗੀ ਚਰਚਾ। ਵੋਟ ਚੋਰੀ ਤੇ ਬੀਐਲਓ ਦੀਆਂ ਮੌਤਾਂ ਤੇ ਸਰਕਾਰ ਨੂੰ ਘੇਰਨ ਦੀ ਵਿਰੋਧੀ। ਡਿਬੇਟ ਦੇ ਵਿੱਚ ਰਾਹੁਲ ਵੀ ਹੋਣਗੇ ਸ਼ਾਮਲ।
हेडलाइंस के प्रायोजक।
पतंजलि गाय का घी, मां का भरोसा, प्यार से परोसा।
ਸਤਿ ਸ਼੍ਰੀ ਅਕਾਲ, news18 punjab Haryana ਦੇਖ ਰਹੇ ਤਮਾਮ ਦਰਸ਼ਕਾਂ ਦਾ ਬਹੁਤ-ਬਹੁਤ ਸਵਾਗਤ ਹੈ। ਮੈਂ ਤਾਨਿਆ ਚੌਧਰੀ ਲੈ ਕੇ ਹਾਜ਼ਰ ਹਾਂ Direct District ਤੋਂ। ਸ਼ੁਰੂ ਕਰਦੇ ਹਾਂ ਖਬਰਾਂ ਦਾ ਸਿਲਸਿਲਾ। ਅੱਜ ਸ਼੍ਰੀ ਦਰਬਾਰ ਸਾਹਿਬ ਦੇ ਵਿੱਚ ਸੇਵਾ ਕਰਨਗੇ ਵਿਰਸਾ ਸਿੰਘ valtoha ਤੇ ਸਾਬਕਾ ਜਥੇਦਾਰ ਗਿਆਨੀ ਗੁਰਬਚਨ ਸਿੰਘ ਵੀ ਇਸ ਮੌਕੇ ਸੇਵਾ ਨਿਭਾਉਣਗੇ। ਜੂਠੇ ਭਾਂਡੇ ਅਤੇ ਜੋੜੇ ਸਾਫ਼ ਕਰਨ ਦੀ ਸੇਵਾ ਨਿਭਾਉਣਗੇ। sri akal takhat sahib ਦੇ ਵੱਲੋਂ ਤਨਖਾਹੀਆ ਇਕਰਾਰ ਕੀਤੇ ਗਏ ਨੇ ਵਿਰਸਾ ਸਿੰਘ valtoha ਤੇ 10 ਸਾਲ ਦੀ ਪਾਬੰਦੀ ਵੀ ਹੁਣ ਹਟਾ ਦਿੱਤੀ ਗਈ ਹੈ। ਦੱਸਦੇ ਕਿ ਅੱਜ ਸ਼੍ਰੀ ਦਰਬਾਰ ਸਾਹਿਬ ਦੇ ਵਿੱਚ ਸੇਵਾ ਕਰਨਗੇ ਵਿਰਸਾ ਸਿੰਘ valtoha ਤੇ ਨਾਲ ਹੀ ਸਾਬਕਾ ਜਥੇਦਾਰ ਗਿਆਨੀ ਗੁਰਬਚਨ ਸਿੰਘ ਵੀ ਸੇਵਾ ਕਰਨਗੇ। ਜੂਠੇ ਭਾਂਡਿਆਂ ਦੀ ਸੇਵਾ ਤੇ ਨਾਲ ਨਾਲ ਜੋੜਿਆਂ ਨੂੰ ਸਾਫ਼ ਕਰਨ ਦੀ ਸੇਵਾ ਨਿਭਾਈ ਜਾਏਗੀ। sri akal takhat sahib ਦੇ ਵੱਲੋਂ ਇਹ ਤਨਖਾਹ ਲਗਾਈ ਗਈ ਹੈ ਵਿਰਸਾ ਸਿੰਘ valtoha ਤੇ ਜੋ 10 ਸਾਲ ਦੀ ਪਾਬੰਦੀ ਸੀ ਹੁਣ ਉਸ ਨੂੰ ਵੀ ਹਟਾ ਦਿੱਤਾ ਗਿਆ ਹੈ। ਹਾਲਾਂਕਿ ਅੱਜ ਸ਼੍ਰੀ ਦਰਬਾਰ ਸਾਹਿਬ ਦੇ ਵਿੱਚ ਸੇਵਾ ਕਰਦੇ ਹੋਏ ਵਿਰਸਾ ਸਿੰਘ valtoha ਨਜ਼ਰ ਆਉਣਗੇ ਤੇ ਨਾਲ ਹੀ ਸਾਬਕਾ ਜਥੇਦਾਰ ਗਿਆਨੀ ਗੁਰਬਚਨ ਸਿੰਘ ਵੀ ਸੇਵਾ ਕਰਦੇ ਹੋਏ ਮੌਜੂਦ ਰਹਿਣਗੇ। ਤਾਂ ਅਕਾਲ ਤਖਤ ਸਾਹਿਬ ਦੇ ਵੱਲੋਂ ਜੋ ਹੈ ਵਿਰਸਾ ਸਿੰਘ valtoha ਤੇ ਜੋ 10 ਸਾਲ ਦੀ ਪਾਬੰਦੀ ਲਗਾਈ ਗਈ ਸੀ ਉਸ ਨੂੰ ਵੀ ਹੁਣ ਹਟਾ ਦਿੱਤਾ ਗਿਆ ਹੈ। ਅਕਾਲੀ ਦਲ ਦੇ ਵਿੱਚ ਹੁਣ ਵਾਪਸੀ ਦਾ ਰਾਹ ਜਿਹੜਾ ਹੈ ਉਹ ਪੱਧਰਾ ਵੀ ਹੁੰਦਾ ਹੋਇਆ ਨਜ਼ਰ ਆ ਰਿਹਾ ਹੈ ਤੇ ਨਾਲ ਹੀ ਹੁਣ ਜੋ ਹੈ ਤਨਖਾਹੀ ਕੀਤੇ ਗਏ ਨੇ, ਉਸ ਦੇ ਤਹਿਤ ਝੂਠੇ ਭਾਂਡੇ ਅਤੇ ਜੋੜੇ ਸਾਫ਼ ਕਰਨ ਦੀ ਸੇਵਾ ਨਿਭਾਉਂਦੇ ਹੋਏ ਨਜ਼ਰ ਆਉਣਗੇ।
ਸਤੰਬਰ 2015 ਦੇ ਵਿੱਚ ਉਸ ਵੱਲੋਂ ਭੇਜੀ ਹੋਈ ਜਿਹੜੀ ਮਾਫੀ ਦੀ ਚਿੱਠੀ ਆ, ਉਸ ਨੂੰ ਤੁਸੀਂ ਪ੍ਰਵਾਨ ਕੀਤਾ। ਕੀ ਤੁਸੀਂ ਸਮੁੱਚੇ ਪੰਥ ਕੋਲੋਂ ਇਸ ਗੱਲ ਦੀ ਮਾਫੀ ਮੰਗਦੇ ਹੋ ਵੀ ਉਹ ਠੀਕ ਨਹੀਂ ਸੀ?
ਜੋ ਪੰਥ ਨੇ ਉਸ ਦੇ ਉੱਤੇ ਸਹਿਮਤੀ ਨਹੀਂ ਪ੍ਰਗਟਾਈ, ਉਹਦੀ ਮੈਂ ਸਮੁੱਚੇ ਪੰਥ ਕੋਲੋਂ ਲਿਖਤੀ ਤੌਰ ਤੇ, ਜਨਤਕ ਤੌਰ ਤੇ ਮਾਫੀ ਮੰਗ ਚੁੱਕਾ ਹਾਂ। ਅੱਜ ਫਿਰ ਮੈਂ ਮਾਫੀ ਮੰਗਦਾ ਹਾਂ।
ਆਪਣੀ ਯੂਨੀਵਰਸਿਟੀ ਦੇ ਵਿੱਚ ਕੋਈ ਵੀ ਇਹੋ ਜਿਹਾ ਕਾਰਜ ਨਹੀਂ ਕਰੋਗੇ ਜਿਹਦੇ ਨਾਲ ਸਾਡੀ ਪਛਾਣ ਨੂੰ ਖੋਰਾ ਲਾਉਣ ਦੀ ਗੱਲ ਚੱਲੇ। ਅਕਾਲ ਤਖਤ ਸਾਹਿਬ ਦੇ ਸਨਮੁਖ ਪੰਥ ਦੇ ਨਾਲ ਇਹ ਪੱਕਾ ਪ੍ਰਣ ਕਰਦੇ ਹੋ?
ਕਰਦਾ ਜੀ।
ਮਨੁੱਖੀ ਅਧਿਕਾਰਾਂ ਲਈ ਗੁਰੂ ਦੀ ਅਦੁੱਤੀ ਸ਼ਹਾਦਤ ਉਸ ਵੇਲੇ ਜਦੋਂ ਸਾਰਾ ਪੰਥ 350 ਸਾਲਾ ਮਨਾ ਰਿਹਾ, ਤੁਸੀਂ ਉੱਥੇ ਜੋ ਵੀ ਇਹ ਗੱਲ ਕੀਤੀ, ਕੀ ਤੁਸੀਂ ਉਸ ਵੇਲੇ ਗੁਰੂ ਸਾਹਿਬ ਦਾ ਅਦਬ ਰੱਖ ਸਕੇ ਜਾਂ ਬੇਅਦਬ ਹੋਏ?
ਹਾਂ, ਜੋ ਲੋਕ ਬੇਅਦਬ ਹੋਏ ਉਹਨੂੰ ਰੋਕ ਨਹੀਂ ਸਕਿਆ ਜੀ, ਉਹਦੇ ਲਈ ਮੈਂ ਮਾਫੀ ਦਾ
ਤੁਸੀਂ ਪ੍ਰੋਗਰਾਮ ਦੇ ਵਿੱਚ ਇੱਕ ਦੇ ਵਿੱਚ ਬੋਲਦਿਆਂ ਗੁਰੂ ਸਾਹਿਬ ਦੇ ਲਈ ਗਲਤ ਸ਼ਬਦਾਵਲੀ ਬੋਲੀ, ਕੀ ਤੁਸੀਂ ਉਸ ਗਲਤ ਸ਼ਬਦਾਵਲੀ ਦੇ ਲਈ ਸਮੁੱਚੇ ਪੰਥ ਤੋਂ sri akal takhat sahib ਦੇ ਸਨਮੁਖ ਮਾਫੀ ਮੰਗਦੇ ਹੋ?
ਹਾਂਜੀ, ਮੰਗਦਾ ਜੀ।
ਪੰਜ ਸਿੰਘ ਸਹਿਬਾਨ ਵੱਲੋਂ ਵਿਚਾਰ ਕਰਦਿਆਂ ਇਸ ਤੇ ਮਤਾ ਨੰਬਰ ਐੜਾ ਤੱਤਾ /202 ਮਿਤੀ 15/10/2024 ਅਨੁਸਾਰ ਸ਼੍ਰੋਮਣੀ ਅਕਾਲੀ ਦਲ ਵਿੱਚੋਂ 10 ਸਾਲ ਲਈ ਲਗਾਈ ਗਈ ਰੋਕ ਨੂੰ ਹਟਾਉਂਦਿਆਂ ਕਿਸੇ ਵੀ ਧਾਰਮਿਕ ਸ਼ਖਸੀਅਤ ਦੇ ਵਿਰੁੱਧ ਬਿਆਨਬਾਜ਼ੀ ਕਰਨ ਤੇ ਪਾਬੰਦੀ ਲਗਾਈ ਜਾਂਦੀ ਹੈ।
ਅੱਗੇ ਵਧਾਂਗੇ ਤੇ ਗੱਲ ਕਰਾਂਗੇ ਗੁਰੂਗ੍ਰਾਮ ਦੀ। ਗੁਰੂਗ੍ਰਾਮ ਦੇ ਵਿੱਚ ਤੇਜ਼ ਰਫ਼ਤਾਰ ਥਾਰ ਦਾ ਕਹਿਰ ਦੇਖਣ ਨੂੰ ਮਿਲਿਆ। ਥਾਰ ਗੱਡੀ ਨੇ ਕਾਰ ਨੂੰ ਜ਼ੋਰਦਾਰ ਟੱਕਰ ਮਾਰੀ। ਜਲੰਧਰ ਦੇ ਕਪੂਰਥਲਾ ਚੌਕ ਨੇੜੇ ਇੱਕ ਘਰ ਦੇ ਵਿੱਚ ਭਿਆਨਕ ਅੱਗ ਲੱਗਣ ਦੇ ਨਾਲ ਇਲਾਕੇ ਦੇ ਵਿੱਚ ਹੜਕੰਪ ਮਚ ਗਿਆ। ਲੋਕਾਂ ਨੇ ਤੁਰੰਤ ਹੀ ਫਾਇਰ ਬ੍ਰਿਗੇਡ ਨੂੰ ਸੂਚਨਾ ਦਿੱਤੀ ਤੇ ਵਿਭਾਗ ਦੀਆਂ ਗੱਡੀਆਂ ਮੌਕੇ ਤੇ ਪਹੁੰਚ ਕੇ ਮੁਸ਼ੱਕਤ ਦੇ ਬਾਅਦ ਅੱਗ ਤੇ ਕਾਬੂ ਪਾ ਲਿਆ। ਹਾਦਸੇ ਦੇ ਵਿੱਚ ਘਰ ਦਾ ਸਾਰਾ ਸਮਾਨ ਸੜ ਕੇ ਸੁਆਹ ਹੋ ਗਿਆ, ਹਾਲਾਂਕਿ ਜਾਨੀ ਨੁਕਸਾਨ ਤੋਂ ਬਚਾ ਰਿਹਾ। ਅੱਗ ਦੇ ਕਾਰਨਾਂ ਦਾ ਫਿਲਹਾਲ ਨਹੀਂ ਪਤਾ ਲੱਗ ਸਕਿਆ, ਪਰ ਦਮਕਲ ਵਿਭਾਗ ਮੁਤਾਬਕ ਘਰ ਦੇ ਵਿੱਚ ਜੁਲਾਈ ਜੋਤ ਲੱਗਣ ਦੇ ਕਾਰਨ ਇਹ ਅੱਗ ਲੱਗੀ ਹੈ।
ਕਿਉਂਕਿ ਉਧਰ ਸਾਡੇ ਗੁਆਂਢੀਆਂ ਦਾ ਫੋਨ ਆਇਆ ਕਿ ਮਤਲਬ ਕਿ ਇੱਧਰ ਅੱਗ ਲੱਗੀ ਹੈ, ਤੁਸੀਂ ਫਟਾਫਟ ਆਇਓ।
ਤੁਸੀਂ ਘਰ ਕੋਈ ਵੀ ਨਹੀਂ ਸੀਗਾ ਸਰ ਉਸ ਟਾਈਮ ਤੇ?
ਘਰ ਇੱਥੇ ਮੈਂ ਇੱਥੋਂ ਸ਼ਿਫਟ ਕਰ ਗਿਆ, ਮੇਰਾ ਬ੍ਰਦਰ ਇੱਥੇ ਹੈਗਾ ਸੀ, ਉਹ ਵੀ ਦੁਕਾਨ ਤੇ ਸੀ।
Okay sir.
ਘਰ ਦੇ ਭਾਬੀ ਸੀ, ਗੁੜੀਆ ਸੀ, ਮੇਰੇ ਦੀਦੀ ਸੀ, ਨਾਲ ਬੇਟਾ ਸੀ ਉਹਨਾਂ ਦਾ।
ਓਕੇ।
ਤੇ ਉਹ ਪਤਾ ਨੀ ਜੋਤ ਅੰਦਰ ਜਗਾਈ ਸੀ ਉਹਨਾਂ ਨੇ ਤੇ ਜੋਤ ਹੀ ਮਤਲਬ ਕਿ ਕੋਈ ਕੱਪੜਾ ਕੁਪੜਾ ਲੱਗ ਗਿਆ, ਹਾਂਜੀ, ਕੱਪੜੇ ਨਾਲ ਲੱਗ ਗਏ ਤੇ ਭਾਂਬੜ ਮਚ ਗਿਆ ਵੈਸੇ ਤਾਂ।
ਮਤਲਬ ਜੋਤ ਦੇ ਕੱਪੜੇ ਨਾਲ ਅੱਗ ਕਵਰ। ਅੱਛਾ, ਤੇ ਪਰਿਵਾਰਿਕ ਮੈਂਬਰ ਠੀਕ ਨੇ ਸਰ ਕੋਈ ਹੁਣ?
ਹਾਂਜੀ। ਹਾਂ, ਠੀਕ ਹੈ ਜੀ, ਉਹਨਾਂ ਨੂੰ ਉੱਧਰ ਡਾਕਟਰ ਕੋਲ ਲੈ ਕੇ।
ਕਿੰਨੇ ਜੀ ਸੀਗੇ ਜੀ ਘਰ ਦੇ ਵਿੱਚ?
ਚਾਰ ਮੈਂਬਰ ਇੱਥੇ ਹੈਗੇ ਸੀ।
ਚਾਰ ਮੈਂਬਰ, ਚਾਰੋਂ ਸੇਫ ਨੇ ਸਰ?
ਹਾਂਜੀ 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 ਹਾਂਜੀ।
ਅੰਮ੍ਰਿਤਸਰ ਪੁਲਿਸ ਨੇ ਵੱਡੀ ਕਾਰਵਾਈ ਕਰਦੇ ਹੋਏ ਸਰਹੱਦ ਪਾਰੋਂ ਹਥਿਆਰਾਂ ਦੀ ਤਸਕਰੀ ਕਰਨ ਵਾਲੇ ਮਾਡਿਊਲ ਦਾ ਪਰਦਾਫਾਸ਼ ਕੀਤਾ ਹੈ। ਨਾਬਾਲਗ ਸਮੇਤ 6 ਮੁਲਜ਼ਮ ਗ੍ਰਿਫਤਾਰ ਕਰਕੇ ਉਹਨਾਂ 6 ਮਾਡਰਨ ਪਿਸਤੌਲ ਬਰਾਮਦ ਕੀਤੀਆਂ ਨੇ। ਪੁਲਿਸ ਕਮਿਸ਼ਨਰ ਗੁਰਪ੍ਰੀਤ ਸਿੰਘ ਭੁੱਲਰ ਦੇ ਵੱਲੋਂ ਪ੍ਰੈਸ ਕਾਨਫਰੰਸ ਕਰਕੇ ਦੱਸਿਆ ਗਿਆ ਹੈ ਕਿ ਡਰੋਨ ਦੇ ਰਾਹੀਂ ਹਥਿਆਰ ਪਾਕਿਸਤਾਨ ਭੇਜੇ ਜਾ ਰਹੇ ਸਨ ਅਤੇ ਗਿਰੋਹ ਦਾ ਪਾਕਿਸਤਾਨੀ ਹੈਂਡਲਰ ਦੇ ਨਾਲ ਸਿੱਧਾ ਸੰਪਰਕ ਸੀ। ਜੇਲ੍ਹ ਦੇ ਵਿੱਚ ਰਹਿੰਦੇ ਇਹਨਾਂ ਦੇ ਲਿੰਕ ਬਣੇ ਸੀ ਤੇ ਇਹ ਹਥਿਆਰ ਸਾਂਝਾ ਕਰਨ ਦੇ ਲਈ ਮਾਝਾ ਦੇ ਦੁਆਬਾ ਖੇਤਰਾਂ ਦੇ ਵਿੱਚ ਵੱਖ-ਵੱਖ ਗਿਰੋਹਾਂ ਨੂੰ ਸਪਲਾਈ ਕੀਤੇ ਜਾਂਦੇ ਸੀ। ਗ੍ਰਿਫਤਾਰ ਕੀਤੇ ਗਏ ਮੁਲਜ਼ਮ ਮੁੱਖ ਤੌਰ ਤੇ ਬਾਰਡਰ ਇਲਾਕਿਆਂ ਦੇ ਰਹਿਣ ਵਾਲੇ ਨੇ, ਜਿਨ੍ਹਾਂ ਨੇ ਪਹਿਲਾਂ ਵੀ ਕਈ ਅਪਰਾਧਿਕ ਮਾਮਲੇ ਦਰਜ ਨੇ।
ਕ੍ਰਾਸ ਬਾਰਡਰ ਜਿਹੜਾ ਆਰਮ ਸਮਗਲਿੰਗ ਮੋਡਿਊਲ ਹੈ, ਉਹ ਬਸਟ ਕੀਤਾ। ਟੋਟਲ ਨੈਟਵਰਕ ਨੂੰ ਡਿਸਮੈਂਟਲ ਕੀਤਾ ਗਿਆ। ਇਹ 'ਚ ਅਸੀਂ ਟੋਟਲ 5 ਮੁਲਜ਼ਮ ਫੜੇ ਨੇ ਤੇ 6 ਪਿਸਟਲ ਸਫਿਸਟੀਕੇਟਡ ਫੜੇ ਗਏ ਨੇ। ਉਹਨਾਂ 'ਚ 5 ਹੈਗੇ .30 ਬੋਰ ਦੇ ਚਾਈਨੀਜ਼ ਸਟਾਰ ਵਾਲੇ, ਇੱਕ PX5 9 mm ਦਾ ਪਿਸਟਲ ਹੈ। ਔਰ ਇਹ ਜਿਹੜਾ ਸਾਰਾ ਨੈਟਵਰਕ ਹੈ, ਪਾਕ ਬੇਸਡ ਹੈਂਡਲਰ ਚਲਾ ਰਿਹਾ ਸੀ ਔਰ ਜਿਹੜੇ ਮੁਲਜ਼ਮ ਨੇ ਪਹਿਲਾਂ ਵੀ ਜੇਲ੍ਹ 'ਚ ਰਹਿ ਚੁੱਕੇ, ਇਹਨਾਂ 'ਚੋਂ ਦੋ ਮੁਲਜ਼ਮ, ਔਰ ਪੁਰਾਣਾ ਰਿਕਾਰਡ ਹੀਨੀਅਸ ਕ੍ਰਾਈਮ ਦਾ, NDPS act ਦਾ, ਇਹ ਸਾਰੇ ਇਹਨਾਂ ਦੇ ਹੈ।
ਤਾਂ ਉਧਰ ਅਬੋਹਰ ਦੇ ਬਲਵਾਣਾ ਦੇ ਵਿੱਚ ਇੱਕ ਬਜ਼ੁਰਗ ਸ਼ਖਸ ਦਾ ਬੇਰਹਿਮੀ ਦੇ ਨਾਲ ਕਤਲ ਕਰ ਦਿੱਤਾ ਗਿਆ। ਕਤਲ ਦੀ ਵਜ੍ਹਾ ਵੀ ਦਿਲ ਦਹਿਲਾਉਣ ਵਾਲੀ ਹੈ। ਦਰਅਸਲ ਬਲਕਾਰ ਸਿੰਘ ਨੇ ਜਦੋਂ ਆਪਣੀ ਧੀ ਦੇ ਨਾਲ ਛੇੜਛਾੜ ਹੋਣ ਦਾ ਵਿਰੋਧ ਕੀਤਾ ਤਾਂ ਮੁਲਜ਼ਮਾਂ ਨੇ ਉਸ ਤੇ ਡੰਡਿਆਂ ਦੇ ਨਾਲ ਹਮਲਾ ਕਰ ਦਿੱਤਾ, ਜਿਸ ਕਾਰਨ ਉਸ ਦੀ ਮੌਤ ਹੋ ਗਈ। ਫਿਲਹਾਲ ਪੁਲਿਸ ਨੇ ਮਹਿਲਾ ਸਮੇਤ 4 ਮੁਲਜ਼ਮਾਂ ਦੇ ਖਿਲਾਫ ਮਾਮਲਾ ਦਰਜ ਕਰ ਗ੍ਰਿਫਤਾਰੀ ਦੇ ਲਈ ਛਾਪੇਮਾਰੀ ਸ਼ੁਰੂ ਕਰ ਦਿੱਤੀ ਹੈ।
ਸ਼ਾਦੀ ਸਮਾਰੋਹ ਸੀਗਾ, ਉੱਥੋਂ ਵਾਪਸ ਆਏ ਸੀ ਤੇ ਉਹਨਾਂ ਦੇ ਗੁਆਂਢ 'ਚ ਮਨੀ ਰਹਿੰਦਾ ਹੈ ਮੁੰਡਾ ਮਨਜਿੰਦਰ, ਉਹ ਵੀ ਵਿਆਹ ਤੋਂ ਆਏ ਸੀ। ਕਿਸੇ ਉਹਨਾਂ ਦੀ ਬਲਕਾਰ ਸਿੰਘ ਦੀ ਬੇਟੀ ਨੂੰ ਲੈ ਕੇ ਕੋਈ ਸ਼ੱਕ ਸ਼ੁਬਾ ਸੀਗਾ ਉਹਨਾਂ ਨੂੰ, ਤੇ ਉਹਦੇ ਬਾਬਤ ਉਹਨਾਂ ਉਲਾਂਭਾ ਦਿੱਤਾ ਤੇ ਉਹਨਾਂ ਲੜਦਿਆਂ ਉਹਦੇ ਸਿਰ 'ਚ ਸੱਟ ਵੱਜਣ ਕਰਕੇ ਬਲਕਾਰ ਸਿੰਘ ਦੀ ਮੌਤ ਹੋ ਗਈ ਜੀ।
ਸੰਗਰੂਰ ਤੋਂ ਦਿਲ ਦਹਿਲਾ ਦੇਣ ਵਾਲੀ ਖਬਰ ਸਾਹਮਣੇ ਆਈ ਹੈ, ਜਿੱਥੇ ਇੱਕ ਦੋਸਤ ਨੇ ਹੀ ਆਪਣੇ ਦੋਸਤ ਦਾ ਇੱਟਾਂ ਦੇ ਨਾਲ ਵਾਰ ਕਰਕੇ ਕਤਲ ਕਰ ਦਿੱਤਾ। ਜਾਣਕਾਰੀ ਮੁਤਾਬਕ ਪ੍ਰਵਾਸੀ ਨੌਜਵਾਨ ਇਕੱਠੇ ਬੈਠ ਕੇ ਸ਼ਰਾਬ ਪੀ ਰਹੇ ਸਨ ਕਿ ਇਸੇ ਦੌਰਾਨ ਹੋਈ ਬਹਿਸਬਾਜ਼ੀ ਦੇ ਵਿੱਚ 30 ਸਾਲ ਦੇ ਅਜੇ ਕੁਮਾਰ ਨੂੰ ਮੌਤ ਦੇ ਘਾਟ ਉਤਾਰ ਦਿੱਤਾ ਗਿਆ। ਫਿਲਹਾਲ ਪੁਲਿਸ ਨੇ ਤੁਰੰਤ ਕਾਰਵਾਈ ਕਰਦੇ ਹੋਏ ਇੱਕ ਮੁਲਜ਼ਮ ਨੂੰ ਗ੍ਰਿਫਤਾਰ ਕਰ ਲਿਆ। ਉੱਥੇ ਹੀ ਦੂਜੇ ਪਾਸੇ ਪਰਿਵਾਰ ਕਤਲ ਦੇ ਵਿੱਚ ਇੱਕ ਹੋਰ ਦੋਸਤ ਦੀ ਸ਼ਮੂਲੀਅਤ ਦੇ ਇਲਜ਼ਾਮ ਲਗਾ ਰਿਹਾ।
ਪਤਾ ਨਹੀਂ ਕੀ ਅੰਦਰ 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 ਚੱਲ ਰਿਹਾ ਸੀਗਾ ਤੇ ਇਹਨੂੰ ਚੰਗੀ ਤਰ੍ਹਾਂ ਦਾਰੂ ਦੂਰੂ ਪਿਲਾ ਕੇ ਜਾਂ ਹੋਰ ਕੁਝ।
ਉਹਦੀ ਮੈਡਮ ਵੀ ਗਈ ਸੀ ਉਹਨੂੰ ਲਿਜਾਣ ਵਾਸਤੇ ਵੀ ਚੱਲ ਕੇ, ਉਹਨੇ ਜਾਣ ਨਹੀਂ ਦਿੱਤਾ।
ਹਾਂ, ਫਿਰ ਉਹਦੀ ਘਰ ਵਾਲੀ, ਉਹਦੀ ਘਰ ਮ੍ਰਿਤਕ ਦੀ ਘਰ ਵਾਲੀ ਇਹਨੂੰ ਲੈ ਕੇ ਆਉਣ ਲੱਗ ਰਹੀ ਸੀ, ਤਾਂ ਉਹਨੇ ਲੈ ਕੇ ਆਉਣ ਨਹੀਂ ਦਿੱਤਾ। ਇਹ ਕਹਿੰਦਾ ਮੈਂ ਤੁਸੀਂ ਜਾਓ, ਮੈਂ ਘਰੇ ਭੇਜ ਦੂੰਗਾ ਜਾਂ ਕੰਮ ਤੇ ਭੇਜ ਦੂੰਗਾ। ਉਹਨੇ ਕੰਮ ਤੇ ਹੀ ਨਹੀਂ ਭੇਜਿਆ, ਨਾ ਘਰੇ ਭੇਜਿਆ।
ਲੰਬੀ ਦੇ ਪਿੰਡ ਬਾਦਲ ਦੇ ਵਿੱਚ ਸਾਬਕਾ ਮੁੱਖ ਮੰਤਰੀ ਸਰਦਾਰ ਪ੍ਰਕਾਸ਼ ਸਿੰਘ ਬਾਦਲ ਦਾ 98ਵਾਂ ਜਨਮ ਦਿਨ ਮਨਾਇਆ ਗਿਆ। ਸਮਾਗਮ ਦੌਰਾਨ ਬਾਦਲ ਪਰਿਵਾਰ ਦੇ ਵੱਲੋਂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਪਾਠਾਂ ਦਾ ਭੋਗ ਪਾਇਆ ਗਿਆ ਤੇ ਪਿੰਡ ਦੇ ਵਿੱਚ ਹੀ ਸਰਦਾਰ ਬਾਦਲ ਦਾ ਕਰੀਬ 12 ਫੁੱਟ ਉੱਚਾ ਯਾਦਗਾਰੀ ਬੁੱਤ ਵੀ ਸਥਾਪਿਤ ਕੀਤਾ, ਤਾਂ ਜੋ ਉਹਨਾਂ ਦੀ ਯਾਦ ਹਮੇਸ਼ਾ ਸੁਰਜੀਤ ਰਹੇ। ਸਮਾਗਮ ਦੌਰਾਨ ਵੱਖ-ਵੱਖ ਸਿਆਸੀ ਆਗੂਆਂ ਨੇ ਸ਼ਿਰਕਤ ਕੀਤੀ, ਜਿਨ੍ਹਾਂ ਨੇ ਬਾਦਲ ਸਾਹਿਬ ਦੇ ਕੰਮਾਂ ਨੂੰ ਯਾਦ ਕੀਤਾ।
ਪੰਜਾਬ ਦੀ ਸੇਵਾ ਕੀਤੀ, ਅਕ੍ਰੋਸ ਪਾਰਟੀ ਲਾਈਨ ਉਹਨਾਂ ਨੇ ਸੇਵਾ ਕੀਤੀ। ਪੰਜਾਬ ਦੇ ਹਰ ਗਰੀਬ, ਕਿਸਾਨ, ਮਜ਼ਦੂਰ, ਵਪਾਰੀ, ਇੰਡਸਟਰੀਸ ਸਾਰੇ ਕਹਿੰਦੇ ਸੀ ਬਾਦਲ ਸਾਹਿਬ ਆਪਣੇ ਹੈ। ਤੇ ਮੈਂ ਇੰਨਾ ਕਹਿ ਸਕਦਾ ਨਵੇਂ ਪੰਜਾਬ ਦੇ ਫਾਊਂਡਰ, ਬਿਲਡਰ ਸਰਦਾਰ ਪ੍ਰਕਾਸ਼ ਸਿੰਘ ਬਾਦਲ ਰਹੇ ਹੈ।
ਤੋਂ ਵਿਧਾਨ ਸਭਾ ਚੋਣ ਲੜਨਗੇ sukhbir badal। Sukhbir badal ਨੇ ਗਿੱਦੜਬਾਹਾ ਦੇ ਵਿੱਚ ਇਹ ਖੁਦ ਐਲਾਨ ਕੀਤਾ ਹੈ ਕਿ ਹੁਣ ਉਹ ਚੋਣਾਂ ਲੜਨਗੇ ਗਿੱਦੜਬਾਹਾ ਸੀਟ ਤੋਂ। ਹੁਣ ਤੱਕ ਜਲਾਲਾਬਾਦ ਤੋਂ ਚੋਣ ਲੜਦੇ ਰਹੇ ਨੇ sukhbir badal। ਹਾਲਾਂਕਿ ਗਿੱਦੜਬਾਹਾ ਸੀਟ ਦੇ ਨਾਲ ਬਾਦਲ ਪਰਿਵਾਰ ਦਾ ਪੁਰਾਣਾ ਨਾਤਾ ਹੈ। ਪ੍ਰਕਾਸ਼ ਸਿੰਘ ਬਾਦਲ ਗਿੱਦੜਬਾਹਾ ਤੋਂ ਵਿਧਾਇਕ ਰਹਿ ਚੁੱਕੇ ਨੇ ਤੇ ਲੰਬੀ ਹਲਕਾ ਵੀ ਬਾਦਲ ਪਰਿਵਾਰ ਦੀ ਜੱਦੀ ਸੀਟ ਮੰਨਿਆ ਜਾਂਦਾ ਹੈ। ਕਿ sukhbir badal ਦਾ ਰਾਜਾ ਵੜਿੰਗ, ਮਨਪ੍ਰੀਤ ਬਾਦਲ, ਹਰਦੀਪ ਡਿੰਪੀ ਦੇ ਨਾਲ ਹੁਣ ਸਿੱਧਾ ਸਿੱਧਾ ਮੁਕਾਬਲਾ ਹੋਵੇਗਾ। ਗਿੱਦੜਬਾਹਾ ਸੀਟ ਤੇ ਬਾਦਲ ਪਰਿਵਾਰ ਦਾ ਦਬਦਬਾ ਰਿਹਾ ਹੈ। ਪ੍ਰਕਾਸ਼ ਸਿੰਘ ਬਾਦਲ 1959, 72, 1977, 80 ਤੇ 85 ਦੇ ਵਿੱਚ ਇਸ ਸੀਟ ਤੇ ਰਹੇ ਸਨ। ਹਾਲਾਂਕਿ ਮਨਪ੍ਰੀਤ ਸਿੰਘ ਬਾਦਲ 1995, 97, 2002 ਤੇ 2007 ਵਿੱਚ ਇੱਥੋਂ ਵਿਧਾਇਕ ਰਹੇ। ਤਾਂ ਗਿੱਦੜਬਾਹਾ ਤੋਂ ਵਿਧਾਨ ਸਭਾ ਚੋਣ ਤੇ ਹੁਣ ਇਹ ਲੜਦੇ ਹੋਏ ਨਜ਼ਰ ਆਉਣਗੇ। ਹਾਲਾਂਕਿ ਸਿੱਧਾ ਸਿੱਧਾ ਮੁਕਾਬਲਾ ਇਹ ਸਾਰੇ ਜੋ ਜੱਦੀ ਹੈਗੇ ਨੇ ਉਸ ਦੇ ਵਿੱਚ ਰਹੇਗਾ, ਕਿਉਂਕਿ ਸੁਖਬੀਰ ਸਿੰਘ ਬਾਦਲ ਦਾ ਮੁਕਾਬਲਾ ਰਾਜਾ ਵੜਿੰਗ, ਮਨਪ੍ਰੀਤ ਬਾਦਲ, ਹਰਦੀਪ ਸਿੰਘ ਡਿੰਪੀ ਦੇ ਨਾਲ ਮੁਕਾਬਲਾ ਹੋਵੇਗਾ। ਤੇ ਬੇਹੱਦ ਜੋ ਇਹ ਦਿਲਚਸਪ ਮਾਮਲਾ ਰਹੇਗਾ, ਕਿਉਂਕਿ ਸਾਰੇ ਹੀ ਦਿੱਗਜ ਇਸ ਸੀਟ ਦੇ ਲਈ ਲੜਨਗੇ। ਪ੍ਰਕਾਸ਼ ਸਿੰਘ ਬਾਦਲ ਜੋ ਹੈ ਗਿੱਦੜਬਾਹਾ ਤੋਂ ਵਿਧਾਇਕ ਰਹਿ ਚੁੱਕੇ ਨੇ ਔਰ ਇਸੇ ਸੀਟ ਦੇ ਲਈ ਜੋ ਹੈ ਖਾਸ ਤੌਰ ਤੇ ਹੁਣ ਪੂਰੀ ਹਿਸਟਰੀ ਵੀ ਦੇਖੀ ਜਾ ਸਕਦੀ ਹੈ ਕਿ ਕਿਸ ਤਰੀਕੇ ਦੇ ਨਾਲ ਗਿੱਦੜਬਾਹਾ ਜੋ ਸੀਟ ਹੈ ਉਸ ਤੇ ਬਾਦਲ ਪਰਿਵਾਰ ਦਾ ਕਈ ਸਾਲਾਂ ਤੱਕ ਦਬਦਬਾ ਰਿਹਾ ਹੈ। ਕਰੀਬ ਜੋ ਹੈ 69, 72, 77, 80 ਔਰ 85 ਇਹ ਸਾਰੇ ਸਾਲਾਂ ਦੇ ਤੱਕ ਜੋ ਹੈ ਬਾਦਲ ਪਰਿਵਾਰ ਦਾ ਇਸ ਸੀਟ ਤੇ ਦਬਦਬਾ ਰਿਹਾ ਹੈ। ਹਾਲਾਂਕਿ ਹੁਣ ਮੁੜ ਤੋਂ ਐਲਾਨ ਕੀਤਾ ਗਿਆ ਹੈ ਕਿ ਸੁਖਬੀਰ ਸਿੰਘ ਬਾਦਲ ਇਸ ਸੀਟ ਤੋਂ ਲੜਨਗੇ, ਯਾਨੀ ਕਿ ਗਿੱਦੜਬਾਹਾ ਸੀਟ ਤੋਂ ਵਿਧਾਨ ਸਭਾ ਚੋਣ ਦੇ ਲਈ sukhbir badal ਖੜੇ ਹੋਣਗੇ। ਔਰ ਮਨਪ੍ਰੀਤ ਸਿੰਘ ਬਾਦਲ ਜੀ ਦੀ ਜੇਕਰ ਗੱਲ ਕਰੀਏ ਤਾਂ ਉਹ ਵੀ 1995, 97, 2002 ਤੇ 2007 ਇਸ ਦਾ ਦਬਦਬਾ ਰਿਹਾ ਹੈ ਮਨਪ੍ਰੀਤ ਸਿੰਘ ਬਾਦਲ ਦਾ। ਤਾਂ ਵੱਖ-ਵੱਖ ਜੋ ਸਾਲ ਸਨ ਉਹਨਾਂ ਵਿੱਚ ਸੀਟ ਜਿੱਤੀ ਹੈ। ਹਾਲਾਂਕਿ ਗਿੱਦੜਬਾਹਾ ਸੀਟ ਦੀ ਖਾਸ ਤੌਰ ਤੇ ਗੱਲ ਕਰੀਏ ਤਾਂ ਹੁਣ ਦਿਲਚਸਪ ਹੋਵੇਗਾ ਮੁਕਾਬਲਾ, ਕਿਉਂਕਿ ਸਿੱਧੇ ਤੌਰ ਤੇ ਜੋ ਹੈ ਹੁਣ ਮੁਕਾਬਲਾ sukhbir badal, ਰਾਜਾ warring, ਮਨਪ੍ਰੀਤ ਬਾਦਲ ਤੇ ਹਰਦੀਪ ਡਿੰਪੀ ਦੇ ਨਾਲ ਹੋਵੇਗਾ।
ਮੇਰੇ ਹਲੇ ਜਵਾਕ ਦਾ ਇੱਕ ਸਾਲ ਰਹਿ ਗਿਆ ਪੱਕਾ ਜਾਮ ਹੈ। ਬਾਦਲ ਸਾਹਿਬ ਇੱਥੋਂ ਤੇ ਲੜੂੰਗਾ ਹੀ ਲੜੂੰਗਾ। ਮੇਰੇ ਹਲੇ ਜਵਾਕ ਦਾ ਇੱਕ ਸਾਲ ਰਹਿ ਗਿਆ ਪੱਕਾ ਜਾਮ ਹੈ। ਬਾਦਲ ਸਾਹਿਬ ਇੱਥੋਂ ਤੇ ਲੜੂੰਗਾ ਹੀ ਲੜੂੰਗਾ। ਮੇਰੇ ਹਲੇ ਜਵਾਕ ਦਾ ਇੱਕ ਸਾਲ ਰਹਿ ਗਿਆ ਪੱਕਾ ਜਾਮ ਹੈ। ਬਾਦਲ ਸਾਹਿਬ ਇੱਥੋਂ ਤੇ ਲੜੂੰਗਾ ਹੀ ਲੜੂੰਗਾ। ਮੇਰੇ ਹਲੇ ਜਵਾਕ ਦਾ ਇੱਕ ਸਾਲ ਰਹਿ ਗਿਆ ਪੱਕਾ ਜਾਮ ਹੈ। ਬਾਦਲ ਸਾਹਿਬ ਇੱਥੋਂ ਤੇ ਲੜੂੰਗਾ ਹੀ ਲੜੂੰਗਾ।
ਤਾਂ ਉਧਰ ਭਾਰਤ ਦੇ ਵੱਲੋਂ ਖਾਲਿਸਤਾਨ ਦੇ ਖਿਲਾਫ ਯੂਕੇ ਦੀ ਕਾਰਵਾਈ ਦਾ ਸਵਾਗਤ ਕੀਤਾ ਗਿਆ ਹੈ। ਭਾਰਤੀ ਵਿਦੇਸ਼ ਮੰਤਰਾਲੇ ਦਾ ਬਿਆਨ ਸਾਹਮਣੇ ਆਇਆ ਕਿ ਭਾਰਤ ਵਿਰੋਧੀ ਅੱਤਵਾਦੀ ਸੰਗਠਨਾਂ ਤੇ ਬੈਨ ਦਾ ਸਵਾਗਤ ਹੈ। ਦਹਿਸ਼ਤਗਰਦਾਂ ਦੇ ਖਿਲਾਫ ਲੜਾਈ ਹੋਰ ਮਜ਼ਬੂਤ ਹੋਵੇਗੀ। ਅੱਤਵਾਦੀ ਸੰਗਠਨਾਂ ਦੇ ਲਈ ਪੂਰੀ ਦੁਨੀਆ ਦੇ ਲਈ ਖਤਰਾ ਨੇ ਤੇ ਕਾਬਿਲ ਗੌਰ ਹੈ ਕਿ ਬ੍ਰਿਟੇਨ ਸਰਕਾਰ ਨੇ ਖਾਲਿਸਤਾਨ ਸਮਰਥਕ ਅੱਤਵਾਦੀ ਸਮੂਹ ਬੱਬਰ ਖਾਲਸਾ ਦੇ ਖਿਲਾਫ ਹੁਣ ਵੱਡਾ ਐਕਸ਼ਨ ਲਿਆ, ਕਿਉਂਕਿ ਖਾਸ ਤੌਰ ਤੇ ਇਹ ਜ਼ਿਕਰ ਵੀ ਕੀਤਾ ਗਿਆ ਹੈ ਕਿ ਭਾਰਤ ਦੇ ਵਿਰੋਧੀ ਅੱਤਵਾਦੀ ਸੰਗਠਨਾਂ ਤੇ ਬੈਨ ਦਾ ਸਵਾਗਤ ਹੈ।
Steps that have been taken by the UK government to sanction anti-India extremist entities, which strengthen the global fight against terrorism and extremism and help to curb illicit financial flows and transnational crime networks. Such individuals and entities pose a threat not just to India and the UK, but to people across the world. We look forward to continuing to work very closely with the UK side in further strengthening our counterterrorism and security cooperation.
ਤਾਂ ਉਧਰ ਐਮਪੀ ਅੰਮ੍ਰਿਤਪਾਲ ਦੇ ਪਟੀਸ਼ਨ ਤੇ ਹਾਈ ਕੋਰਟ ਦੇ ਵਿੱਚ ਸੁਣਵਾਈ ਹੋਈ ਹੈ। ਸਰਕਾਰ ਨੇ 5000 ਪੰਨਿਆਂ ਦਾ ਜਵਾਬ ਸੌਂਪਿਆ। ਹਾਈ ਕੋਰਟ ਨੇ ਸਰਕਾਰ ਦੇ ਕੋਲੋਂ ਜਵਾਬ ਮੰਗਿਆ ਸੀ ਤੇ ਅੰਮ੍ਰਿਤਪਾਲ ਨੂੰ ਪਰੋਲ ਤੇ ਰਿਹਾ ਨਹੀਂ ਕੀਤਾ ਜਾ ਸਕਦਾ ਹੈ। ਬਿਆਨ ਦਿੱਤਾ ਹੈ ਸਰਕਾਰ ਦੇ ਵੱਲੋਂ ਕਿ ਸਰਕਾਰ ਦੇ ਵੱਲੋਂ ਦਾਇਰ ਜਵਾਬ ਦੇ ਵਿੱਚ ਕੋਈ ਠੋਸ ਕਾਰਨ ਨਹੀਂ ਸੀ। ਤਾਂ ਅੰਮ੍ਰਿਤਪਾਲ ਦੇ ਵਕੀਲਾਂ ਦੇ ਵੱਲੋਂ ਕਿਹਾ ਗਿਆ ਅੰਮ੍ਰਿਤਪਾਲ ਦਾ ਨਾਮ ਹਰੀਨੌ ਕਤਲकांड ਦੇ ਨਾਲ ਜੋੜਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। 11 ਦਸੰਬਰ ਨੂੰ ਹੁਣ ਮਾਮਲੇ ਦੀ ਅਗਲੀ ਸੁਣਵਾਈ ਹੋਵੇਗੀ।
ਇੱਕ ਤਾਂ ਜੋ ਉਹਨਾਂ ਦਾ ਬੀਤੇ ਦਿਨਾਂ ਤੋਂ ਉਹਨਾਂ ਚੱਲਦਾ ਆ ਰਿਹਾ ਪਰੋਲ ਵਾਲਾ ਕੇਸ, ਜੋ ਇੱਕ ਟੈਂਪਰੇਰੀ ਰਿਲੀਜ਼ ਮੰਗ ਰਹੇ ਆ ਵੀ ਉਹਨਾਂ ਨੂੰ ਸੈਸ਼ਨ ਅਟੈਂਡ ਕਰਨ ਦੀ ਪਰਮਿਸ਼ਨ ਦਿੱਤੀ ਜਾਵੇ, ਜੋ 19 ਦਸੰਬਰ ਤੱਕ ਵਿੰਟਰ ਸੈਸ਼ਨ ਹੈ। ਦੂਸਰਾ ਜੋ ਉਹਨਾਂ ਦਾ ਮੇਨ ਉਹਨਾਂ ਤੇ NSA ਲਾਈ ਗਈ ਹੈ ਤੀਜੀ ਵਾਰ, ਉਸ ਨੂੰ ਖਾਰਜ ਕਰਨ ਦੇ ਸੰਬੰਧੀ ਜੋ ਇੱਕ ਕੇਸ ਲਾਇਆ ਗਿਆ ਸੀ, ਜੋ ਕਿ ਮਾਨਯੋਗ ਸੁਪਰੀਮ ਕੋਰਟ ਵੱਲੋਂ ਟਾਈਮ ਬਾਉਂਡ ਹੋਇਆ ਸੀ, 6 ਹਫ਼ਤਿਆਂ ਡਿਸਾਈਡ ਕਰਨਾ ਸੀ। ਤੇ ਜੋ ਪੈਰੋਲ ਵਾਲਾ ਕੇਸ ਹੈ, ਸਦਨ ਵਿੰਟਰ ਸੈਸ਼ਨ ਅਟੈਂਡ ਕਰਨ ਵਾਲਾ ਕੇਸ ਹੈ, ਉਸ ਦੇ ਵਿੱਚ ਉਹਨਾਂ ਨੇ ਕਾਫੀ ਮੇਰੇ ਹਿਸਾਬ ਦੇ ਨਾਲ ਕੋਈ 5-10 ਹਜ਼ਾਰ ਪੇਜਾਂ ਦਾ ਜਵਾਬ ਹੋਣਾ, ਪਰ ਮੈਂ ਕਹੂੰਗਾ ਵੀ ਉਹਨਾਂ ਚੋਂ ਇੱਕ ਵੀ ਪੇਜ ਕੰਮ ਦਾ ਹੈ ਨਹੀਂਗਾ ਇਸ ਚੀਜ਼ ਦੇ ਵਿੱਚ, ਸਰਕਾਰ ਦੇ ਸਹਾਈ ਨਹੀਂ ਹੋ ਸਕਦਾ। ਤੇ ਪਰ ਹੁਣ ਜਿਹੜੀ 11 ਦਸੰਬਰ ਤਰੀਕ ਪਈ ਹੈ ਪਰੋਲ ਦੀ, ਤੇ ਜੋ ਸੈਸ਼ਨ ਹੈ 19 ਦਸੰਬਰ ਤੱਕ ਇਹ ਜਿਹੜਾ ਸੈਸ਼ਨ ਹੈਗਾ ਇਹ ਲਾਗੂ ਹੈ ਜੀ।
ਇਹਦੇ 'ਚ ਨੋਟਿਸ ਵੀ ਹੋਇਆ ਜਿਹੜੀ ਡਿਟੈਂਸ਼ਨ ਵਾਲੀ?
ਹਾਂਜੀ, ਜਿਹੜੀ ਡਿਟੈਂਸ਼ਨ ਵਾਲੀ ਇਸ 'ਚ ਸਰਕਾਰ ਤੋਂ ਜਵਾਬ ਤਲਬੀ ਹੋਈ ਹੈ ਤੇ ਸਰਕਾਰ ਨੂੰ ਜਵਾਬ ਦੇਣ ਦੇ ਹੁਕਮ ਹੋਏ ਨੇ ਜੀ।
ਉਹ ਵੀ 11 ਨੂੰ?
ਨਹੀਂ, ਉਸ ਦੀ ਜਿਹੜੀ ਤਰੀਕ ਆ ਅੱਗੇ ਹੈ, ਉਹ ਅਜੇ ਦਿੱਤੀ ਨਹੀਂ ਸੀ ਕੋਰਟ ਦੇ ਵਿੱਚ, ਤਾਂ ਜਦੋਂ ਵੀ ਉਸ ਦੀ ਤਰੀਕ ਆਉਂਦੀ ਹੈ ਤਾਂ ਪਤਾ ਚੱਲੂਗਾ ਜੀ।
ਤਾਂ ਉਧਰ ਕਥਿਤ ਆਡੀਓ ਮਾਮਲੇ ਦੇ ਵਿੱਚ ਹਾਈ ਕੋਰਟ ਦੇ ਵੱਲੋਂ ਹੁਣ ਸੁਣਵਾਈ ਕੀਤੀ ਗਈ ਹੈ। ਹਾਈ ਕੋਰਟ ਨੇ ਆਡੀਓ ਮਾਮਲੇ ਦੇ ਵਿੱਚ ਸਖਤ ਹੁਕਮ ਜਾਰੀ ਕੀਤੇ ਨੇ। ਹਾਈ ਕੋਰਟ ਨੇ ਚੋਣ ਕਮਿਸ਼ਨ ਨੂੰ ਪੁੱਛੇ ਨੇ ਸਵਾਲ, ਕਿਹਾ ਕਿ ਤੁਸੀਂ ਮਾਮਲੇ ਦੇ ਵਿੱਚ ਕੀ ਕਾਰਵਾਈ ਕਰ ਰਹੇ ਹੋ? ਚੋਣਾਂ ਤੋਂ ਪਹਿਲਾਂ ਕਾਰਵਾਈ ਕਰੇ ਚੋਣ ਕਮਿਸ਼ਨ। ਤਾਂ ਆਡੀਓ ਦੀ ਜਾਂਚ ਦੇ ਵਿੱਚ ਕਿਸੇ ਨਿਰਪੱਖ ਏਜੰਸੀ ਦਾ ਸਹਿਯੋਗ ਲਿਆ ਜਾਵੇ। 10 ਦਸੰਬਰ ਨੂੰ ਇਸ ਮਾਮਲੇ ਦੀ ਹੁਣ ਅਗਲੀ ਸੁਣਵਾਈ ਹੋਵੇਗੀ।
ਕਿਸੇ ਕੇ ਐਸਐਸਪੀ ਟ੍ਰਾਂਸਫਰ ਨਹੀਂ ਹੋਇਆ।
ਦੇਖੋ, ਜਿਹੜੀ ਚੀਫ ਸਾਹਿਬ ਦੇ ਪਟੀਸ਼ਨ ਟੇਕ ਅਪ ਹੋਈ ਹੈ, ਇਹਦੇ 'ਚ ਸਭ ਤੋਂ ਵੱਡੀ ਜਿਹੜੀ ਇੱਕ ਗੱਲ ਦਰਸਾਉਂਦਾ ਹੈ ਕਿ ਪੰਜਾਬ ਦੇ ਵਿੱਚ ਕਿਸ ਤਰੀਕੇ ਧੱਕਾ ਹੋ ਰਿਹਾ ਹੈ। ਰੂਲਿੰਗ ਆਮ ਆਦਮੀ ਪਾਰਟੀ ਨੂੰ ਛੱਡ ਕੇ ਸਾਰੀਆਂ ਪੋਲੀਟੀਕਲ ਪਾਰਟੀਆਂ ਅੱਜ ਮਾਨਯੋਗ ਜਿਹੜੇ ਚੀਫ ਜਸਟਿਸ ਸਾਹਿਬ ਦਾ ਬੈਂਚ ਹੈ ਉਹਦੇ ਅੱਗੇ ਪੇਸ਼ ਹੋਈਆਂ, ਔਰ ਖਾਸ ਕਰਕੇ ਪਟਿਆਲਾ ਦੇ ਐਸਐਸਪੀ ਹੈ ਜਿਹੜੇ ਵਰੁਣ ਸ਼ਰਮਾ, ਉਹਨਾਂ ਦੀ ਟਰਾਂਸਫਰ ਦੀ ਵੀ ਮੰਗ ਕੀਤੀ ਗਈ ਹੈ। ਤੇ ਜਿਹੜੀ ਇਹ ਆਡੀਓ ਵੀਡੀਓ ਹੈ, ਇਹਦੀ ਜੈਨੂਇਨੈਸ ਨੂੰ ਪੰਜਾਬ ਤੋਂ ਬਾਹਰਲੀ ਕਿਸੇ ਲੈਬੋਰਟਰੀ ਤੋਂ ਟੈਸਟ ਕਰਾ ਕੇ ਅਫਸਰਾਂ ਦੇ ਖਿਲਾਫ ਜਿਹੜਾ ਐਕਸ਼ਨ ਹੈ, ਇਹ ਜੁਆਇੰਟ ਮੰਗ ਹੈ ਹਰ ਇੱਕ ਪੋਲੀਟੀਕਲ ਪਾਰਟੀ ਦੀ।
ਫਿਰ ਅਸੀਂ ਹਾਈਲਾਈਟ ਕੀਤਾ ਕਿ ਸਮੇਂ ਦੀ ਤਾਂ ਗੱਲ ਆ ਸਾਰੀ, ਕਿਉਂਕਿ ਇਹ ਜਿਹੜਾ ਪੁਲਿਸ ਆਫੀਸਰ ਆ ਜਿਹਦੇ ਖਿਲਾਫ ਇਹ ਐਲੀਗੇਸ਼ਨ ਜਿਹਨੇ ਵਾਇਰਲ ਕੀਤਾ, ਜਿਹੜਾ ਇਹ ਬੋਲਦਾ ਆਪ ਦਿਖਾਈ ਦੇ ਰਿਹਾ, ਬੋਲਦਾ ਵਿੱਚ ਇਹਦੇ ਆਵਾਜ਼ ਆ ਰਹੀ ਹੈ ਇਹਨਾਂ ਦੀ, ਇਹਦਾ ਕੋਈ ਵੌਇਸ ਸੈਂਪਲ ਵਗੈਰਾ ਨਹੀਂ ਲਿਆ ਗਿਆ। ਉਸ ਤੇ ਉਹਨਾਂ ਕੋਲ ਕੋਈ ਜਵਾਬ ਨਹੀਂ ਸੀ। ਕਹਿੰਦੇ ਅਸੀਂ ਵੌਇਸ ਸੈਂਪਲ ਹਲੇ ਨਹੀਂ ਲਿਆ, ਅਸੀਂ ਹਜੇ ਇਹਦੀ ਇਨਕੁਆਇਰੀ ਵਿਦਆਊਟ ਵੌਇਸ ਸੈਂਪਲ ਹੀ ਕਰ ਰਹੇ ਹਾਂ। ਫਿਰ ਅਸੀਂ ਕੋਰਟ ਨੂੰ ਕਿਹਾ ਕਿ ਜੀ ਵੌਇਸ ਸੈਂਪਲ ਤੋਂ ਬਿਨਾਂ ਇਨਕੁਆਇਰੀ ਕਾਹਦੀ ਹੋ ਰਹੀ ਹੈ ਆਥੈਂਟਿਸਿਟੀ ਵੀਡੀਓ ਦੀ? ਫਿਰ ਉਹਨਾਂ ਨੇ ਹੁਣ ਸਾਨੂੰ ਕਿਹਾ ਕਿ ਨਹੀਂ, ਤੁਸੀਂ ਇਹਨੂੰ ਇਨਵੈਸਟੀਗੇਟ ਇਹਨੂੰ ਕਰੋ, ਇਸ ਤਰ੍ਹਾਂ ਨਹੀਂ, ਇਸ ਤਰੀਕੇ ਨਾਲ ਡਿਲੇ ਕਰਨ ਦਾ ਕੋਈ ਫਾਇਦਾ ਨਹੀਂ। ਕਹਿੰਦੇ ਕਿੰਨੇ ਕੁ ਦਿਨ? ਕੋਰਟ ਨੇ ਪੁੱਛਿਆ, ਕਹਿੰਦੇ ਜੀ 3-4 ਦਿਨ। ਸੋ that shows ਕਿ ਵੀ 3-4 ਦਿਨ ਮਤਲਬ ਇਲੈਕਸ਼ਨ 14 ਨੂੰ ਆ। ਇਹ ਚਾਹੁੰਦੇ ਆ ਕਿ ਇਲੈਕਸ਼ਨ ਦਾ ਸਮਾਂ ਲੰਘ ਜੇ ਤੇ ਉਸ ਤੋਂ ਬਾਅਦ ਅਸੀਂ ਇਸ ਨੂੰ ਕੋਈ ਅੱਗੇ ਕਹਿ ਦਈਏ ਜੀ ਇਹ ਤਾਂ AI generated ਆ। ਜਿਹੜੀ ਪਲੀ ਇਹਨਾਂ ਨੇ ਲਈ ਆ, ਉਹ AI generated ਦੀ ਪਲੀ ਜਿਹੜੀ ਆ, ਉਹ ਕੋਰਟ ਨੇ ਹਲੇ ਨਹੀਂ ਕੋਈ ਉਹਦੇ ਤੇ ਅੱਗੇ ਟਿੱਪਣੀ ਕੀਤੀ, ਪਰ ਉਹਨਾਂ ਨੇ ਕਿਹਾ ਕਿ ਇਸ ਤਰ੍ਹਾਂ ਨਹੀਂ, ਬਿਨਾਂ ਉਸ ਤੋਂ ਨਹੀਂ, AI generated ਕਹਿਣ ਨਾਲ ਨਹੀਂ ਹੁੰਦਾ ਇਹ ਕੁਝ ਵੀ, ਲੇਕਿਨ ਇਹਦੀ ਇਨਕੁਆਇਰੀ ਕੀਤੀ।